ਇਹ ਉਸ ਮਾਲਕ ਵੈਗਰੂ ਕਾਲਪੁਖ ਨੂੰ ਜਿਹਨੂੰ ਅਸੀਂ ਬੜੇ ਨਾਮਾਂ ਦੇ ਨਾਲ ਗੁਰਬਾਣੀ ਚ ਪੜ੍ਹਦੇ ਆ ਉਹ ਬੀਠਲਾ ਹੈ ਰਮਈਆ ਹੈ ਦਮੋਦਰ ਹੈ ਹੁਣ ਜਦੋਂ ਉਹਦੇ ਨਿਜਮਾ ਦੀ ਗੱਲ ਆਏਗੀ ਇੱਥੇ ਰੋਜ਼ ਉਹਦੇ ਨਿਜਮਾ ਨੂੰ ਬਦਲਣ ਵਾਸਤੇ ਤਰਲੇ ਲੈ ਜਾ ਰਿਹਾ ਤਰਲੋ ਮੱਸੀ ਹੋਇਆ ਜਾ ਰਿਹਾ ਬਾਣੀ ਤਾਂ ਗੁਰੂ ਸਾਹਿਬ ਸਾਨੂੰ ਇਹ ਸਮਝਾ ਰਿਹਾ ਜੋ ਤੁਧ ਪਾਵੇ ਸਾਈ ਭਲੀ ਕਰ ਜੋ ਤੁਹਾਨੂੰ ਪਾਉਂਦਾ ਉਹ ਮੈਨੂੰ ਹੀ ਕੰਮ ਚੰਗਾ ਲੱਗ ਜੇ ਇੱਕ ਜਗ੍ਹਾ ਵੀ ਗੁਰੂ ਸਾਹਿਬ ਜੀ ਨੇ ਬਾਣੀ ਚ ਇਹ ਗੱਲ ਨਹੀਂ ਆਖੀ ਵੀ ਅਸੀਂ ਤੁਹਾਡੀ ਰਾਜ ਵਿੱਚ ਦਖਲ ਦੇਣਾ ਪਰ ਇੱਥੇ ਉਹ ਲੋਕ ਆ ਜਿਹੜੇ ਮਤਲਬ ਇੱਕ ਝਾੜੂ ਦੇ ਉੱਤੇ ਪੈਰ ਰੱਖਣ ਨਾਲ ਹੀ ਇੱਕ ਲੜਕੇ ਨੂੰ ਲੜਕੀ ਬਣਾਉਣ ਦੇ ਦਾਅਵੇ ਪੇ ਕਰਦੇ ਤੁਸੀਂ ਇਹ ਸਾਖੀ ਨੂੰ ਸੁਣ ਕੇ ਇੱਕ ਚੀਜ਼ ਮਹਿਸੂਸ ਕੀਤੀ ਹੋਣੀ ਹੈ ਕਿ ਇਹਦੇ ਵਿੱਚ ਉਹਨੇ ਇਹ ਪੇਸ਼ ਕੀਤਾ ਕਿ ਇੱਕ ਬੱਚਾ ਝਾੜੂ ਦੇ ਉੱਪਰ ਪੈਰ ਰੱਖ ਦਿੰਦਾ ਤੇ ਭਾਈ ਸ਼ਾਲੋ ਜੀ ਵੇਖਦੇ ਆ ਕਿ ਉਹ ਹੈ ਲੜਕਾ ਸੀ ਪਰ ਉਹਨੇ ਜਿਹੜੇ ਕੱਪੜੇ ਸੀ ਲੜਕੀਆਂ ਵਾਲੇ ਪਾਏ ਸੀ ਤੇ ਭਾਈ ਸ਼ਾਲੋ ਜੀ ਉਹਨੂੰ ਕਹਿਣ ਲੱਗੇ ਵੀ ਤੂੰ ਕੀ ਕਰਦੀ ਆ ਇੰਨੀ ਕਹਿਣ ਦੀ ਧੀਰ ਸੀ ਕਿ ਉਹ ਜਿਹੜੀ ਜਿਹੜਾ ਲੜਕਾ ਸੀ ਤੇ ਉਹਦੇ ਸਾਰੇ ਹਾਵ ਭਾਵ ਜਿਹੜੇ ਉਹ ਲੜਕੀਆਂ ਵਾਲੇ ਹੋ ਗਏ ਦੋ ਮਿੰਟ ਲਈ ਸੋਚੋ ਕਿ ਇਸ ਘਟਨਾ ਨੂੰ ਗੁਰਮਤ ਮੰਦੀ ਆ ਸਵਾਲ ਇਹ ਪੈਦਾ ਹੁੰਦਾ ਵੀ ਕੀ ਇਸ ਘਟਨਾ ਨੂੰ ਜਿਹੜੇ ਗੁਰੂ ਸਾਹਿਬਾਨ ਸਾਨੂੰ ਉਸ ਕੁਦਰਤ ਦੇ ਉਸ ਮਾਲਕ ਦੇ ਨਿਜਮਾ ਵਿੱਚ ਤੁਰਨ ਦੀ ਪ੍ਰੇਰਣਾ ਦੇ ਰਹੇ ਹੋਣ ਲਾਹੌਰ ਸੌਖੀ ਐਗਜ਼ਾਮਪਲ ਲੈਂਦੇ ਆਪਾਂ ਕਿਸੇ ਵੀ ਕੰਟਰੀ ਦਾ ਸਿਟੀਜ਼ਨ ਬਣਨਾ ਹੋਵੇ ਉੱਥੋਂ ਦਾ ਮਨੁੱਖ ਨੇ ਵਸਨੀਕ ਬਣਨਾ ਹੋਵੇ ਤੇ ਉਸ ਕੰਟਰੀ ਦੇ ਕਾਨੂੰਨ ਨੂੰ ਆਪਣੇ ਮੁਤਾਬਕ ਨਹੀਂ ਚਲਾ ਸਕਦਾ ਬਲਕਿ ਉਸ ਕੰਟਰੀ ਦਾ ਜੇ ਉਹਨੇ ਵਧੀਆ ਸਿਟੀਜ਼ਨ ਬਣਨਾ ਤੇ ਉਸ ਕੰਟਰੀ ਦੇ ਕਾਨੂੰਨ ਦੀ ਨਿਜਮਦੀ ਉਹਨੂੰ ਪਾਲਣਾ ਕਰਨੀ ਪੈਣੀ ਫਿਰ ਜਾ ਕੇ ਉਸ ਕੰਟਰੀ ਜਾਓ ਵਧੀਆ ਵਸਨੀਕ ਬਣ ਸਕਦਾ ਜੇ ਇੱਕ ਕੰਟਰੀ ਦਾ ਕਾਨੂੰਨ ਆਪਣੇ ਮੁਤਾਬਕ ਨਹੀਂ ਬਦਲੇ ਜਾ ਸਕਦਾ ਕਾਨੂੰਨ ਦੇ ਮੁਤਾਬਕ ਆਪਣੇ ਆਪ ਨੂੰ ਢਾਲਣਾ ਪੈਂਦਾ ਤੇ ਉਸ ਮਾਲਕ ਵੈਗਰੂ ਕਾਲਪੁਖ ਨੂੰ ਜਿਹਨੂੰ ਅਸੀਂ ਬੜੇ ਨਾਮਾਂ ਦੇ ਨਾਲ ਗੁਰਬਾਣੀ ਚੋਂ ਪੜ੍ਹਦੇ ਆ ਉਹ ਬੀਠਲਾ ਹੈ ਰਮਈਆ ਹੈ ਦਮੋਦਰ ਹੈ ਹੁਣ ਜਦੋਂ ਉਹਦੇ ਨਿਜਮਾ ਦੀ ਗੱਲ ਆਏਗੀ ਇਥੇ ਰੋਜ਼ ਉਹਦੇ ਨਿਜਮਾ ਨੂੰ ਬਦਲਣ ਵਾਸਤੇ ਤਰਲੇ ਲੈ ਜਾ ਰਹੇ ਆ ਤਰਲੂਮਸੀ ਹੋਇਆ ਜਾ ਰਹੇ ਆ ਬਾਣੀ ਤਾਂ ਗੁਰੂ ਸਾਹਿਬ ਸਾਨੂੰ ਇਹ ਸਮਝਾ ਰਹੇ ਜੋ ਤੁਧ ਪਾਵੇ ਸਾਈ ਭਲੀ ਕਰ ਜੋ ਤੁਹਾਨੂੰ ਪਉਂਦਾ ਉਹ ਮੈਨੂੰ ਵੀ ਕੰਮ ਚੰਗਾ ਲੱਗ ਜੇ ਇੱਕ ਜਗ੍ਹਾ ਵੀ ਗੁਰੂ ਸਾਹਿਬ ਜੀ ਨੇ ਬਾਣੀ ਚ ਇਹ ਗੱਲ ਨਹੀਂ ਆਖੀ ਵੀ ਅਸੀਂ ਤੁਹਾਡੀ ਰਜਾਇਜ਼ ਦਖਲ ਦੇਣਾ ਪਰ ਇਥੇ ਉਹ ਲੋਕ ਆ ਜਿਹੜੇ ਮਤਲਬ ਇੱਕ ਝੜ ਦੇ ਉੱਤੇ ਪੈਰ ਰੱਖਣ ਨਾਲ ਹੀ ਇੱਕ ਲੜਕੇ ਨੂੰ ਲੜਕੀ ਬਣਾਉਣ ਦੇ ਦਾਅਵੇ ਪੈ ਕਰਦੇ ਆ ਇਹ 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 ਜਿਹੜੇ ਲੋਕ ਜਿਹੜੇ ਸਾਡੇ ਸਿੱਖੀ ਦੇ ਵਿਹੜੇ ਵਿੱਚ ਇਦਾਂ ਦੇ ਮਨਮਤੀਏ ਲੋਕ ਪੈਦਾ ਹੋ ਗਏ ਨਵੇਂ ਨਵੇਂ ਆਇਟਮਾ ਰੋਜ਼ ਹੀ ਜਿਹੜੀਆਂ ਉਹ ਆ ਰਹੀਆਂ ਕਦੀ ਇਹਦੇ ਬਾਰੇ ਸਾਨੂੰ ਧਿਆਨ ਦੇਣ ਦੀ ਲੋੜਾ ਅੱਗੇ ਬੈਠੇ ਸੁਣਨ ਵਾਲੇ ਵੀ ਉਹੋ ਜਿਹੇ ਹੈਗੇ ਆ ਜਿਹੜਾ ਅੱਜ ਇਦਾਂ ਦੀਆਂ ਮਨਮਤਾ ਸੁਣਦਾ ਕਰਾਮਾਤਾਂ ਸਹੀ ਸੁਣਾਉਂਦਾ ਇੱਕ ਨਹੀਂ ਹੈਗਾ ਤੇ ਤੇ ਲੈਣ ਲੱਗੀ ਪਈ ਹੈ ਤਾਂ ਇਹ ਤੁਸੀਂ ਵੇਖੋ ਜਿਹੜਾ ਵੀ ਗੱਪ ਕਹਾਣੀਆਂ ਸਨ ਜੇ ਕ੍ਰਿਸਚੀਅਨਾਂ ਦੇ ਪ੍ਰਚਾਰ ਦੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਨੇ ਗੈਬੀ ਸ਼ਕਤੀਆਂ ਨਾਲ ਠੀਕ ਹੋਣ ਦੇ ਦਾਅਵੇ ਕਰ ਰਿਹਾ ਜੀ ਉਹ ਮੁਰਦੇ ਨੂੰ ਜਿਉਂਦਾ ਕਰ ਅਸੀਂ ਕਿਹੜੇ ਘਟ ਕਰਦੇ ਸਾਡੇ ਤੇ ਤੋਂ ਵੱਧ ਜਿਹੜਾ ਵਾ ਮਨਮਤਾ ਜਿਹੜੀਆਂ ਖਲਾਰੀਆਂ ਪਈਆਂ ਉਧਰ ਵੀ ਸੰਗ ਧਿਆਨ ਦੇਣ ਦੀ ਜ਼ਰੂਰਤ ਹ ਇਹ ਇਦਾਂ ਦੇ ਨੇ ਇਦਾਂ ਦੀਆਂ ਅਨੇਕਾਂ ਤੁਹਾਨੂੰ ਹੋਰ ਵੀ ਘਟਨਾਵਾਂ ਜਿਹੜੀਆਂ ਮਿਲਣੀਆਂ ਵਾ ਕਿਤੇ ਕੋਈ ਕਿਸੇ ਬ੍ਰਹਮ ਗਿਆਨੀ ਵੱਲੋਂ ਥੋਕਾ ਆਪਣੀ ਮੂੰਚ ਪਵਾ ਕੇ ਦਾਅਵਾ ਕਰਦਾ ਜੀ ਤੇ ਇਹਨੂੰ ਬ੍ਰਹਮ ਦਾ ਗਿਆਨ ਹੋ ਗਿਆ ਕੋਈ ਕਹਿੰਦੀ ਝੂਠ ਖਾਣ ਨੂੰ ਕਹਿ ਰਿਹਾ ਜੀ ਇਹਦੀ ਝੂਠ ਖਾ ਲੋ ਤੇ ਬਾਬਾ ਜੀ ਨੇ ਉਹਨੂੰ ਉਹਦਾ ਭਲਾ ਕਰ ਦਿੱਤਾ ਇਦਾਂ ਦੀਆਂ ਕਹਾਣੀਆਂ ਮਤਲਬ ਤਰ੍ਹਾਂ ਤਰ੍ਹਾਂ ਦੀਆਂ ਕਰਾਮਾਤਾ ਬਣਾ ਕੇ ਪੇਸ਼ ਕੀਤਾ ਜਾ ਰਹੀਆਂ ਮੇਰੇ ਵੀਰੋ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਪਹਿਲੀ ਗੱਲ ਤੇ ਇੱਕ ਨਿਯਮ ਬਣਾਓ ਆਪਣੇ ਘਰਾਂ 'ਚ ਆਪ ਗੁਰਬਾਣੀ ਦਾ ਪਾਠ ਕਰਨ ਦੀ ਜਿਹੜੀ ਅ ਸ਼ੁਰੂਆਤ ਕਰੋ ਜਿਨ੍ਹਾਂ ਨੇ ਅਜੇ ਤੱਕ ਸਹਿਜ ਪਾਠ ਸ਼ੁਰੂ ਨਹੀਂ ਕੀਤਾ ਅਰਥਾ ਸਹਿਤ ਖੁਦ ਬਾਣੀ ਪੜੋ ਆਪ ਪੜੋ ਤੇ ਵਿਚਾਰੋ ਕਿਸੇ ਦੇ ਪਿੱਛੇ ਨਾ ਲੱਗੋ ਅਸੀਂ ਇਹ ਕਦੀ ਦਾਵਾ ਨਹੀਂ ਕਰਦੇ ਕਿ ਜੋ ਅਸੀਂ ਕਹਿ ਰਹੇ ਹਾਂ ਬਿਲਕੁਲ ਸੱਚ ਵਾ ਅਸੀਂ ਕਹਿੰਦੇ ਖੁਦ ਗੁਰਬਾਣੀ ਪੜੋ ਖੁਦ ਵਿਚਾਰੋ ਸਮਝੋ ਐਲੀ ਵਰਤੋਂ ਕਰਵਾ ਜਿਹੜਾ ਸੰਸਬਤੋ ਗगन ਆੜਾ ਗगन ਦਿੱਤਾ ਨਾ ਗगन ਨਗਰ ਇੱਕ ਬੂੰਦ ਨਾ ਬਰਖੇ ਨੂੰ ਬਾਣੀ ਚ ਗगन ਆਖਿਆ ਇਸ ਦਿਮਾਗ ਨੂੰ ਇਹਨੂੰ ਆਖਿਆ ਸੀ ਕੋਠੜੇ ਮੈਂ ਕੋਠਰੀ ਪਰਮ ਕੋਠੀ ਵਿਚਾਰ ਇਸ ਕੋਠੜੀ ਦੇ ਵਿੱਚ ਵਿਚਾਰਾ ਕਰੋ ਇਹਨੂੰ ਇਹਨੂੰ ਵਰਤੋ ਜਿਹੜੀ ਵਰਤੋਂ ਕਰੋ ਐਦਾਂ ਦੀਆਂ ਕਰਾਮਾਤਾਂ ਕਹਾਣੀਆਂ ਸਾਖੀਆਂ ਹੁਣ ਆ ਜਿਹੜੀ ਘਟਨਾ ਸੁਣਾਈਆ ਇਹਦਾ ਕੀ ਸਾਡੇ ਕੋਲ ਪ੍ਰੂਫ ਆ ਜੀ ਮੰਨ ਲਓ ਐਦਾਂ ਦੀਆਂ ਤੇ ਬਹੁਤ ਗੱਪ ਕਹਾਣੀਆਂ ਇਤਿਹਾਸ ਦੇ ਵਿੱਚ ਜਿਹੜੀਆਂ ਉਹ ਪੇਸ਼ ਕੀਤੀਆਂ ਹੋਈਆਂ ਮਤਲਬ ਜਿਹੜੀ ਤੁਹਾਨੂੰ ਫਿੱਟ ਬੈਂਦੀ ਆ ਉਹ ਘਟਨਾ ਤੁਸੀਂ ਰੱਖ ਲੀਦੇ ਹੋ ਜਿਹੜੀ ਤੁਹਾਡੇ ਫਿੱਟ ਨਹੀਂ ਬੈਂਦੀ ਕਹਿੰਦੇ ਜੀ ਇਹ ਤੇ ਰਲਾ ਪਿਆ ਹੋਇਆ ਹੈ ਸਾਡੇ ਕੋਲ ਇੱਕੋ ਕੁਸਵਟੀ ਹੈ ਇਹ ਮੈਂ ਸਰੋਤਿਆਂ ਵਾਸਤੇ ਵੀਡੀਓ ਬਣਾ ਰਿਹਾ ਜੀ ਜਿਹੜੇ ਸਰੋਤੇ ਸੱਚੀ ਗੋ ਸਮਝਣਾ ਚਾਹੁੰਦੇ ਆ ਸਾਡੇ ਕੋਲ ਹਰ ਇੱਕ ਗੱਲ ਦਾ ਜਵਾਬ ਗੁਰਬਾਣੀ ਚ ਗੁਰਬਾਣੀ ਖੁਦ ਪੜੋ ਘਟਨਾ ਕੋਈ ਸਾਖੀ ਕੋ ਮਨ ਘੜਤ ਇਤਿਹਾਸ ਗਲਤ ਹੋ ਸਕਦਾ ਗੁਰਬਾਣੀ ਗਲਤ ਨਹੀਂ ਹੋ ਸਕਦਾ ਗੁਰਬਾਣੀ ਨੂੰ ਪੜੋ ਵਿਚਾਰੋ ਤੇ ਇਹੋ ਜਿਹੇ ਜੜੇ ਆ ਗਪੌੜ ਸੰਖ ਜਿਹੜੇ ਇਦਾਂ ਦੇ ਸੁਣਾ ਰਹੇ ਕਤਨਾ ਤਰ੍ਹਾਂ ਦੀਆਂ ਮਾਰਕੀਟ ਵਿੱਚ ਪੈਦਾ ਹੋ ਰਹੀਆਂ ਇਦਾਂ ਦੀਆਂ ਜਿਹੜੀਆਂ ਆ ਆਟਮਾ ਨਵੇਂ ਤੋਂ ਨਵੇਂ ਵਿਚਾਰ ਲੈ ਕੇ ਆ ਰਹੇ ਹੁਣ ਸਾਰੀ ਘਟਨਾ ਚ ਕੋਈ ਗੁਰਬਾਣੀ ਦਾ ਪ੍ਰਮਾਣ ਨਹੀਂ ਆ ਬਸ ਇਦਾਂ ਦੀਆਂ ਆਪਾਂ ਗੱਪ ਕਹਾਣੀਆਂ ਜਿਹੜੀਆਂ ਅਸ਼ਾ ਮਜਾਲ ਵੇਖੋ ਕਮਾਲ ਦੀ ਗੱਲ ਤੁਸੀਂ ਵੇਖੋ ਜਦੋਂ ਕੋਈ ਗੁਰੂ ਸ਼ਬਦ ਦੀ ਵਿਚਾਰ ਕਰਦਾ ਨਾ ਪ੍ਰਚਾਰਕ ਕੋਈ ਵੀ ਰਾਗੀ ਢਾਡੀ ਕਵੀਸ਼ਰ ਪ੍ਰਚਾਰ ਮੈਂ ਸਾਰੀ ਪ੍ਰਚਾਰ ਸ਼੍ਰੇਣੀ ਦੀ ਗੱਲ ਕਰਦਾ ਜਿਹੜੇ ਵੀ ਪ੍ਰਚਾਰਕ ਗੁਰਬਾਣੀ ਦੀ ਗੱਲ ਕਰਦੇ ਆ ਨਾ ਉਦੋਂ ਇੱਕ ਲੋਬੀ ਤੜਾ ਤੜ ਗਾਲਾਂ ਕੱਢਣ ਵਾਲੀ ਆ ਜਾਂਦੀ ਆ ਵੀ ਇਹਨਾਂ ਨੂੰ ਗਾਲਾਂ ਕੱਢੋ ਇਹਨਾਂ ਨੂੰ ਇਹਨਾਂ ਨੂੰ ਮਤਲਬ ਨਕਾਰੋ ਜੀਏ ਜੀ ਇਹ ਤੇ ਮਨਮਤੀ ਹੈ ਇਸ ਜੀ ਤੇ ਇਹ ਪੰਥ 'ਚ ਬਖੇੜੇ ਖੜੇ ਕਰਦੇ ਜੇ ਦੁੱਧਾ ਪੈਦਾ ਕਰਦੇ ਤੇ ਕਮਾਲ ਦੀ ਗੱਲ ਤੁਸੀਂ ਵੇਖੋ ਇਹਨਾਂ ਬਾਰੇ ਕਿਸੇ ਨੇ ਸ਼ਬਦ ਨਹੀਂ ਬੋਲਣਾ ਵੀ ਆਹ ਕੀ ਸੁਣਾਇਆ ਜਾ ਰਿਹਾ ਹੁਣ ਤੁਸੀਂ ਸੁਣਨੀ ਲਈ ਵੀਰ ਦੀ ਜਿਹੜੀ ਵੀਡੀਓ ਮੈਂ ਤਾਂ ਕਹਾਂਗਾ ਛੋਟਾ ਵੀਰ ਆ ਤਰਸ ਆਉਂਦਾ ਉੱਤੇ ਵੀ ਮੇਰੇ ਵੀਰ ਬਾਣੀ ਪੜ੍ਹ ਲੈ ਸਹਿਜ ਪਾਠ ਕਰਿਆ ਕਰੋ ਮੇਰਾ ਵੀਰ ਐਵੇਂ ਹੋਰ ਹੀ ਕਹਾਣੀਆਂ ਸੁਣਾਈਏ ਨੇ ਲੋਕਾਂ ਨੂੰ ਤੁਸੀਂ ਜਿਉਂਦੀ ਪੂਰੇ ਪੈਰ ਪਾ ਕੇ ਝਾੜੂ ਉੱਤੇ ਪੈਰ ਪਾ ਕੇ ਮਤ ਜਮਿਆ ਉਹ ਲੜਕਾ ਸੀ ਮਾਂ ਨੇ ਨਵਾਇਆ ਤਵਾਇਆ ਅੱਛਾ ਤੁਸੀਂ ਵੇਖੋ ਇੱਕ ਬੰਨੇ ਭਾਈ ਸ਼ਾਲੂ ਦੀ ਤੁਸੀਂ ਤਾਰੀਫ ਕਰ ਰਹੇ ਆ ਇੱਕ ਝਾੜੂ ਤੇ ਪੈਰ ਪੈਣ ਨਾਲ ਉਹ ਨੂੰ ਇਹ ਕਹਤਾ ਕਿ ਤੂੰ ਕੀ ਕਰਦੀ ਆ ਉਹ ਲੜਕੇ ਤੋਂ ਲੜਕੀ ਬਣ ਗਈ ਮਤਲਬ ਤੁਸੀਂ ਭਾਈ ਸ਼ਾਲੂ ਨੂੰ ਇੱਕ ਇੱਕ ਸਰਾਫ ਦੇਣ ਵਾਲਾ ਵਿਅਕਤੀ ਪੇਸ਼ ਕਰ ਰਹੇ ਤੁਸੀਂ ਇਹਦੀ ਵਡਿਆਈ ਕਰ ਰਹੇ ਭਾਈ ਸ਼ਾਲੂ ਨੂੰ ਤੁਸੀਂ ਮਤਲਬ ਮੰਨ ਲਓ ਜੇ ਆਪਾਂ ਇਹਦਾ ਮਨ ਵੀ ਲਈਏ ਇਹ ਚ ਭਾਈ ਸ਼ਾਲੂ ਦੀ ਵਡਿਆਈ ਆ ਕਿ ਭਲਾ ਉਹਨਾਂ ਦੀ ਇਨਸਲਟ ਆ ਤੂੰ ਤੁਸੀਂ ਆਪਣੇ ਆਪ ਹੀ ਭਾਈਚਾਰੇ ਨੂੰ ਉੱਚਾ کہہ ਰਿਹਾ ਤੇ ਨਾਲ ਇਹ ਕਹਿ ਰਿਹਾ ਸੋਚੋ ਵੀ ਗੁਰੂ ਅਰਜਨ ਸਾਹਿਬ ਦੇ ਸਿੱਖਾਂ ਵਿੱਚ ਇੰਨੀ ਸ਼ਕਤੀ ਆ ਗੁਰੂ ਅਰਜਨ ਸਾਹਿਬ 'ਚ ਕਿੰਨੀ ਸ਼ਕਤੀ ਹੋएगी ਉਹ ਭਲੇ ਜੋ ਗੁਰੂ ਸਾਹਿਬ ਦੀ ਸ਼ਕਤੀ ਆ ਨਾ ਉਹਦੀ ਸਹੀ ਵਰਤੋਂ ਕਰੋ ਜੋ ਸਹੀ ਵਿਚਾਰ ਸੀ ਗੁਰੂ ਸਾਹਿਬ ਦੀ ਗੁਰੂ ਸਾਹਿਬ ਨੇ ਜੋ ਦਲੀਲਾਂ ਦਿੱਤੀਆਂ ਸਮਾਜ ਨੂੰ ਸੇਧ ਦਿੱਤੀ ਗਿਆਨ ਦਿੱਤਾ ਜ਼ਿੰਦਗੀ ਜਿਉਂਦਾ ਤਰੀਕਾ ਦਿੱਤਾ ਕਿ ਸੁਰਤ ਨੂੰ ਕਿਦਾਂ ਉੱਚਾ ਚੁੱਕਣਾ ਕਿਦਾਂ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜੀਉਣਾ ਉਹ ਚੀਜ਼ਾਂ ਹੀ ਛੱਡ ਕੇ ਤੇ ਹੋਰ ਹੀ ਕਰਾਮਾਤੀ ਤੇ ਸਾਕੀਆਂ ਤੇ ਆਹ ਸ਼ਬਦ ਪੜੋ ਜੀ ਇਹਦੇ ਨਾਲ ਰੋਗ ਠੀਕ ਹੁੰਦਾ ਤੇ ਜਿਹੜੇ ਇਹ ਇਹ ਮੇਰੇ ਵੀਰ ਜਿੱਥੋਂ ਆਏ ਆ ਨਾ ਜਿਸ ਸੰਸਥਾ ਨਾਲ ਸੰਬੰਧ ਰੱਖਦੇ ਆ ਲੋਕਾਂ ਨੂੰ ਕਹਿੰਦੇ ਆਹ ਸ਼ਬਦ ਪੜੋ ਤੁਹਾਡੀਆਂ ਬਿਮਾਰੀਆਂ ਠੀਕ ਹੋਣਗੀਆਂ ਆਹ ਬੜੇ ਬੜੇ ਹਸਪੀਟਲ ਆ ਮੇਰੇ ਵੀਰੋ ਗੁਮਰਾਹ ਨਾ ਹੋ ਇਹ ਜਿਹੜਾ ਵੀਰ ਪ੍ਰਚਾਰਕ ਤੁਸੀਂ ਕਸਾ ਸੁਣੀ ਆ ਤੁਹਾਨੂੰ ਪਤਾ ਵੀ ਇਹ ਕਿਸ ਜਫੇਬੰਦੀ ਨਾਲ ਸੰਬੰਧ ਰੱਖਦਾ ਇਹਨਾਂ ਨੂੰ ਕੋ ਆਪਣੇ ਹਸਪੀਟਲ ਬੰਦ ਕਰ ਦੋ ਆ ਤੁਸੀਂ ਤੁਸੀਂ ਲੋਕਾਂ ਨੂੰ ਸ਼ਬਦਾਂ ਦੇ ਨਾਲ ਠੀਕ ਕਰ ਦੋ ਆਪ ਤੁਸੀਂ ਵਡੇ ਵਡੇ ਹਸਪੀਟਲ ਖੋਲੇ ਆ ਉੱਥੇ ਮਤਲਬ ਇਲਾਜ ਵੀ ਡਾਕਟਰ ਕਰਦੇ ਆ ਈਵਨ ਇਥੋਂ ਤੱਕ ਜਿਹੜੇ ਇਹਨਾਂ ਜਥੇਬੰਦੀਆਂ ਦੇ ਮੁਖੀ ਆ ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਜਦੋਂ ਬਿਮਾਰ ਹੁੰਦੇ ਤਾਂ ਉਹਨਾਂ ਨੂੰ ਹਸਪੀਟਲ ਜਾਣਾ ਪੈਂਦਾ ਖੁਦ ਈਵਨ ਇਥੋਂ ਤੱਕ ਉਹ ਬਾਬਾ ਆਪ ਵੀ ਭਾਈ ਆ ਵੈਸੇ ਉਹ ਬਾਬਾ ਤਾਂ ਨਹੀਂ ਕਹਿ ਸਕਦੇ ਆਪਾਂ ਚਲੋ ਪਰ ਉਹ ਕਮਜ਼ੀਰ ਸਾਰੇ ਬਾਬਿਆਂ ਵਾਲੇ ਆ ਉਹਦਾ ਵੀ ਇਲਾਜ ਡਾਕਟਰਾਂ ਨੇ ਕੀਤਾ ਦੂਜਿਆਂ ਨੂੰ ਤੁਸੀਂ ਕਹਿੰਦੇ ਵੀ ਆਹ ਸ਼ਬਦ ਪੜੋ ਤੁਹਾਡੇ ਘਰੋਂ ਦੁੱਖ ਦੂਰ ਹੋ ਜਾਣਗੇ ਤੇ ਆਪ ਤੁਸੀਂ ਸਾਰੇ ਹੀ ਜਾ ਕੇ ਜਦੋਂ ਹਸਪੀਟਲਾਂ ਜਾ ਕੇ ਡਾਕਟਰਾਂ ਦੇ ਕੋਲ ਇਲਾਜ ਕਰਾਉਂਦੇ ਆ ਜਦੋਂ ਗੁਰੂ ਸਾਹਿਬ ਨੇ ਆਪਣੇ ਕੋਲ ਚੰਗੇ ਚੰਗੇ ਵੈਦ ਹਕੀਮ ਆਪਣੇ ਕੋਲ ਰੱਖਿਆ ਕੀਰਤਪੁਰ ਸਭ ਸਭ ਤੋਂ ਵੱਡਾ ਵੈਦਖਾਨਾ ਸੀ ਗੁਰੂ ਸਾਹਿਬ ਦੇ ਕੋਲ ਗੁਰੂ ਸਾਹਿਬ ਨਾਲੋਂ ਵੱਧ ਤੁਹਾਡੇ ਕੋਲ ਤਾਕਤ ਹੋ ਅੱਜ ਕਿਦਾਂ ਬਹਿ ਕੇ ਗੁਰੂ ਜੀ ਜੁਰੇ ਗੱਪ ਕਹਾਣੀਆਂ ਸੁਣਾਈ ਜਾਂਦੇ ਹੋ ਜੀ ਆਹ ਸ਼ਬਦ ਪੜੋ ਤੁਹਾਡੇ ਆ ਦੁੱਖ ਠੀਕ ਹੋ ਜਾਣਗੇ ਫਿਰ ਵੱਡੇ ਵੱਡੇ ਹਸਪੀਟਲ ਕਾਦੇ ਵਾਸਤੇ ਜਿਹੜੇ ਕਹਿ ਰਹੇ ਉਹਨਾਂ ਦੇ ਆਪਣੇ ਹਸਪੀਟਲ ਕਿਹੜੇ ਕਿਹੜੇ ਵੱਡੇ ਸੋ ਮੇਰੇ ਵੀਰੋ ਇਹ ਤੇ ਤੁਹਾਡੀ ਆਮ ਸੰਗਤ ਵਾਸਤੇ ਮੈਂ ਬੇਨਤੀ ਕਰ ਰਿਹਾ ਵੀ ਇਨ੍ਹਾਂ ਕੱਲਾਂ ਤੋਂ ਬਚੋ ਪਖੰਡਵਾਦ ਜਿਹੜਾ ਵਾ ਉਹ ਦਿਨੋਂ ਦਿਨ ਫੈਲਦਾ ਜਾ ਰਿਹਾ ਤੇ ਇਹਦਾ ਇੱਕੋ ਤਰੀਕਾ ਆ ਬਾਣੀ পড়ੋ ਕਿਸੇ ਨੇ ਤੁਹਾਨੂੰ ਸਮਝਾਉਣ ਨਹੀਂ ਆਉਣਾ ਜੀ ਇਦਾਂ ਦੇ بڑے ਸਮਾਜ ਦੇ ਵਿੱਚ ਬੈਠੇ ਜਿਹੜੇ ਤੁਹਾਨੂੰ ਗੁੰਮਰਾਹ ਕਰਕੇ ਲੁੱਟਣ ਵਾਲੇ ਆ ਤੇ ਮੈਨੂੰ ਪਤਾ ਜਿਹੜਾ ਜਿਹੜਾ ਵੀ ਪ੍ਰਚਾਰਕ ਗੁਰਮਤ ਦੀ ਗੱਲ ਕਰਦਾ ਉਹਦੇ ਵਿਰੋਧ ਵਿੱਚ ਖੜੇ ਹੋ ਜਾਂਦੇ ਆ ਕੋਈ ਪ੍ਰਚਾਰਕ ਕੋਈ ਆਮ ਜਨ ਸੁਧਾਰਨ ਬੰਦਾ ਵੀ ਜੇ ਤੁਹਾਨੂੰ ਕੋ ਅਕਲ ਦੀ ਗੱਲ ਕਰਦਾ ਨਾ ਜਿੰਨੇ ਵੀ ਬੇਅਕਲੇ ਲੋਕਾਂ ਗਾਲਾਂ ਮਤਲਬ ਧੀਆਂ ਭੈਣਾਂ ਦੀਆਂ ਮਾੜੀਆਂ ਤਾਂ ਕਿ ਉਹਦਾ ਮਨੋਬਲ ਡੇਕਣ ਲਈ ਵੀ ਇਹ ਦੁਬਾਰਾ ਕਦੀ ਵੀ ਕੋਈ ਚੰਗੀ ਵਿਚਾਰ ਨਾ ਕਰ ਸਕੇ ਪਰ ਮੇਰੇ ਖਿਆਲ ਨਾਲ ਹੱਥ ਜੋੜ ਕੇ ਬੇਨਤੇ ਹੀ ਤਾਂ ਤਰਲਾ ਲੈਣੇ ਪਈ ਅਸੀਂ ਕਿਸੇ ਨੂੰ ਗਾਲ ਨਹੀਂ ਕੱਢਦੇ ਅਸੀਂ ਕਿਸੇ ਨੂੰ ਮਾੜਾ ਸ਼ਬਦ ਨਹੀਂ ਬੋਲਦੇ ਅਸੀਂ ਤੇ ਇਹ ਕਹਿੰਦੇ ਆ ਕਿ ਆ ਤਰਸ ਕਰੋ ਮਾਨਵਤਾ ਦੇ ਉੱਤੇ ਭਾਈ ਜੇ ਕ੍ਰਿਸਤਿਅਨਾਂ ਦੇ ਉਹਨਾਂ ਦੇ ਕੀਤੇ ਦਾਅਵੇ ਝੂਠੇ ਆ ਨਾ ਵੀ ਜੋ ਗੈਬੀ ਸ਼ਕਤੀਆਂ ਠੀਕ ਕਰਦੇ ਆ ਤੇ ਆ ਵੀ ਸਾਡੇ ਵੀ ਸਾਡੇ ਵੀ ਸਿੱਖੀ ਦੇ ਵੇੜੇ 'ਚ ਇਹੋ ਜਿਹੀਆਂ ਚੀਜ਼ਾਂ ਝੂਠੀਆਂ ਤੇ ਇਸ ਕਰਕੇ ਇਦਾਂ ਦੀਆਂ ਕਾਰਾਮਾਤੀ ਕਹਾਣੀਆਂ ਜਿਹੜੀਆਂ ਉਹ ਸੁਣਾ ਕੇ ਤੇ ਗੁਰਬਾਣੀ ਦੀ ਵਿਚਾਰ ਦਾ ਨਰਾਦਰ ਨਾ ਕਰੋ ਗੁਰੂ ਦੇ ਸੱਚੇ ਸਿਧਾਂਤ ਦੀ ਗੱਲ ਸਮਾਜ ਵਿੱਚ ਲੈ ਕੇ ਜਾਓ ਆਸੇ ਮੇਰੇ ਵੀਰ ਇਹਨਾਂ ਗੱਲਾਂ ਉੱਤੇ ਗੌਰ ਕਰਨਗੇ ਤੇ ਆ ਜਿਹੜੇ ਇਦਾਂ ਦੇ ਗੱਪ ਕਹਾਣੀਆਂ ਸੁਣਾਉਣ ਵਾਲੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਰਾਗੀ ਢਾਡੀ ਪ੍ਰਚਾਰਕ ਜਿਹੜੇ ਆ ਉਹ ਉਹ ਜਿਹੜੇ ਹੈਗੇ ਆ ਮੈਂ ਕਹਿੰਦਾ ਗੁਰਮਤਿ ਦੀ ਗੱਲ ਕਰਨ ਵਾਲੇ ਸਾਡੀ ਕੌਮ 'ਚ ਹੈਗੇ ਆ ਪਰ ਉਹਨਾਂ ਦਾ ਵੀ ਇਹ ਲੋਕ ਫਿਰ ਇਦਾਂ ਦੀਆਂ ਗੱਪ ਕਹਾਣੀਆਂ ਸੁਣਾ ਕੇ ਤੇ ਉਹ ਮਨੋਬਲ ਡੇਗਣ ਦੀ ਕੋਸ਼ਿਸ਼ ਕਰਦੇ ਚੜ੍ਹਦੀ ਕਲਾ ਚ ਰਹੋ ਮੇਰੇ ਵੀਰ ਹੌਲੀ ਹੌਲੀ ਸ਼ਬਦ ਦੀ ਵਿਚਾਰ ਕਰਾਂ ਜਾ ਰਹੀ ਆ ਸੰਗਤਾਂ ਸਹਿਜ ਪਾਠ ਕਰ ਰਹੀਆਂ ਆ ਆਪ ਪੜੋ ਸਮਝੋ ਵਿਚਾਰੋ ਤੇ ਗੁਰੂ ਦੇ ਸਿਧਾਂਤ ਨੂੰ ਆਪ ਅਪਣਾਉਣ ਦੀ ਕੋਸ਼ਿਸ਼ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ